ਆਪਣੀ ਕਿਸੇ ਡੀਸੀ ਦਫ਼ਤਰ ਦੇ ਮੁਲਾਜ਼ਮ ਤੱਕ ਪਹੁੰਚ ਹੋਵੇ, ਆਪਣੀ ਕਿਸੇ ਪੁਲਿਸ ਅਫਸਰ ਦੇ ਰੀਡਰ ਤੱਕ ਪਹੁੰਚ ਹੋਵੇ, ਰਿਸ਼ਤੇਦਾਰੀ ਹੋਵੇ, ਆਪਣੀ ਕਿਸੇ ਮੰਤਰੀ ਸੰਤਰੀ ਦੇ ਪੀਏ ਤੱਕ ਪਹੁੰਚ ਹੋਵੇ। ਵਿਆਹ ਸ਼ਾਦੀ ਤੇ ਆਪਾਂ ਮੰਤਰੀ ਜੀ ਦੇ ਨਾਲ ਪਕੌੜੇ ਖਾਂਦਿਆਂ ਦੀ ਫੋਟੋ ਪਾ ਕੇ ਬੜਾ ਮਾਣ ਮਹਿਸੂਸ ਕਰਦੇ ਹਾਂ। ਕਦੇ ਸੋਚਿਆ ਕਿ ਅਜਿਹਾ ਕਿਉਂ ਕਰਦੇ ਹਾਂ ਆਪਾਂ? ਅੱਜ ਦੀ ਵੀਡੀਓ ਨੂੰ ਵਿਊਜ਼ ਚਾਹੇ ਦਸ ਆਉਣ ਚਾਹੇ ਦਸ ਹਜ਼ਾਰ, ਮਨ ਦੀ ਸੰਤੁਸ਼ਟੀ ਨੂੰ ਤੁਹਾਡੇ ਤੱਕ ਇੱਕ ਸੁਨੇਹਾ ਪਹੁੰਚਾਉਣ ਨੂੰ ਇਹ ਵੀਡੀਓ ਬਣਾਈ ਹੈ। ਪਸੰਦ ਆਈ ਤਾਂ ਸ਼ੇਅਰ ਤੁਸੀਂ ਕਰਨੀ ਹੈ, ਚੰਗੀ ਨਾ ਲੱਗੀ ਸਕਿਪ ਕਰ ਦਿਓ, ਪਰ ਸ਼ੇਅਰ ਕਰਨ ਨੂੰ ਅੱਜ ਵੀਡੀਓ ਦੇ ਸ਼ੁਰੂ 'ਚ ਕਹਿ ਦੇਣਾ, ਅੱਗੇ ਤੁਹਾਡੀ ਮਰਜ਼ੀ ਹੈ। ਡੀਸੀ ਦਫ਼ਤਰ, ਪੁਲਿਸ ਅਫਸਰ, ਮੰਤਰੀ ਸੰਤਰੀ ਨਾਲ ਫੋਟੋ, ਇਹ ਮੈਂ ਕਿਉਂ ਬੋਲਿਆ? ਕਿਉਂਕਿ ਇਹ ਸਭ ਆਪਣੇ ਪੰਜਾਬ 'ਚ ਆਮ ਹੀ ਹੁੰਦਾ ਹੈ ਕਿ ਆਪਣੇ ਨਿੱਜੀ ਕੰਮ ਕਰਵਾਉਣ ਖਾਤਰ ਜੇ ਕਿਸੇ ਡੀਸੀ, ਕਿਸੇ ਪੁਲਿਸ ਅਫਸਰ, ਕਿਸੇ ਮੰਤਰੀ ਤੱਕ ਪਹੁੰਚ ਰੱਖੀਏ ਤਾਂ ਆਪਾਂ ਬੜਾ ਪੰਪ ਚ ਆਉਂਦੇ ਆ ਵੀ ਸਾਡੀ ਫਲਾਣੇ ਤੱਕ ਪਹੁੰਚ ਹੈ, ਉੱਠਣੀ ਬੈਠਣੀ ਹੈ, ਫਲਾਣਾ ਅਫਸਰ ਸਾਡਾ ਮਿੱਤਰ ਹੈ, ਰਿਸ਼ਤੇਦਾਰ ਹੈ। ਅਸੀਂ ਦੁਨੀਆ ਤੇ ਹਮੇਸ਼ਾ ਨਹੀਂ ਰਹਿਣਾ ਤੇ ਨਾ ਹੀ ਇਹਨਾਂ ਅਫਸਰਾਂ ਨੇ ਤੇ ਮੰਤਰੀਆਂ ਨੇ ਸਦਾ ਰਹਿਣਾ, ਪਰ ਸਿਰਫ ਕੁਝ ਨਿੱਜੀ ਗਰਜਾਂ ਖਾਤਰ ਜਾਂ ਨਿੱਜੀ ਕੰਮ ਕਰਵਾਉਣ ਕਰਕੇ ਅਸੀਂ ਇਹਨਾਂ ਦੇ ਨਾਲ ਆਪਣੇ ਲਿੰਕ ਦੁਨੀਆ ਨੂੰ ਵਿਖਾ ਕੇ ਫੀਲ ਜਿਹੀ ਚੱਕਦੇ ਆਂ, ਫੋਟੋਆਂ ਪਾਉਂਦੇ ਆਂ, ਰੀਲਾਂ ਪਾਉਂਦੇ ਆਂ। ਲੋਕ ਕਹਿਣ ਵੀ ਬੜੀ ਟੌਰ ਹੈ, ਬੜੀ ਚੜ੍ਹਾਈ ਆ ਇਹਦੀ। ਵੀਡੀਓ ਕਰੀਬ ਇੱਕ ਮਿੰਟ ਦੀ ਟੱਪ ਗਈ ਆ, ਸੋ ਹੁਣ ਮੁੱਦੇ ਤੇ ਆਵਾਂ ਮੈਂ। ਆਪਣੇ ਚੋਂ ਕਿੰਨੇ ਲੋਕ ਆ ਜਿਨ੍ਹਾਂ ਨੇ ਕਦੇ ਗੁਰਦੁਆਰਾ ਸਾਹਿਬ ਦੇ Granthi Singh ਨਾਲ ਫੋਟੋ ਪਾਈ ਹੋਵੇ ਵੀ ਲੋਕ ਕਹਿਣ ਕਿ ਇਹਦੀ Granthi Singh ਤੱਕ ਪਹੁੰਚ ਹੈ, ਇਹਦੀ ਬੜੀ ਚੜ੍ਹਾਈ ਹੈ? ਮੇਰੇ ਖਿਆਲ 'ਚ ਜ਼ੀਰੋ ਪੁਆਇੰਟ ਜ਼ੀਰੋ ਇੱਕ ਪਰਸੈਂਟ ਲੋਕ ਛੱਡੋ, ਪੂਰੀ ਦੁਨੀਆ 'ਚ ਕੋਈ ਇੱਕ ਬੰਦਾ ਵੀ ਨਹੀਂ ਹੋਣਾ ਜਿਹੜਾ ਬੜਾ ਮਾਣ ਕਰਕੇ ਕਹੇ ਵੀ ਮੇਰੀ Granthi Singh ਤੱਕ ਪਹੁੰਚ ਹੈ। ਕੋਈ ਹੋਇਆ ਅਜਿਹਾ? ਕਮੈਂਟ ਵਿੱਚ ਜ਼ਰੂਰ ਦੱਸ ਦਿਓ। ਪਰ ਸੋਚਣ ਵਾਲੀ ਗੱਲ ਹੈ ਕਿ Granthi Singh ਤੱਕ ਪਹੁੰਚ ਹੋਣ ਨਾਲ ਸਾਡਾ ਕੀ ਫਾਇਦਾ? ਉਹ ਤਾਂ Granthi Singh ਹੈ, ਉਹਦੇ ਤੋਂ ਆਪਾਂ ਨੂੰ ਕੀ ਮਿਲਣਾ ਵੀ ਉਹਦੇ ਨਾਲ ਆਪਾਂ ਫੋਟੋ ਪਾਈਏ ਜਾਂ ਉਹਦੇ ਤੱਕ ਪਹੁੰਚ ਰੱਖੀਏ ਜਾਂ ਦੁਨੀਆ ਨੂੰ ਦੱਸੀਏ ਵੀ ਸਾਡੀ ਗ੍ਰੰਥੀ ਤੱਕ ਪਹੁੰਚ ਹੈ। ਯਾਰ ਉਹ ਤਾਂ ਗ੍ਰੰਥੀ ਹੈ, ਇਹਦੇ 'ਚ ਕਾਹਦੀ ਚੜ੍ਹਾਈ? ਸਾਡਾ ਕੋਈ ਕੰਮ ਅੜਿਆ ਹੋਵੇ, ਜ਼ਮੀਨ ਦਾ ਰੌਲਾ ਹੈ, ਥਾਣੇ 'ਚ ਕੰਮ ਹੈ, ਕੋਰਟ ਕਚਹਿਰੀ 'ਚ ਕੋਈ ਚੱਕਰ ਪਿਆ ਹੋਵੇ, ਯਾਨੀ ਸਾਡੇ ਨਿੱਜੀ ਕੰਮ ਜਿਨ੍ਹਾਂ 'ਚ ਸਾਡਾ ਫਾਇਦਾ ਹੁੰਦਾ ਉਹ ਰੁਕਦਾ ਹੋਵੇ ਤੇ ਆਪਾਂ ਸਰਕਾਰੀ ਅਫਸਰ ਕੋਲੋਂ, ਮੰਤਰੀ ਸੰਤਰੀ ਕੋਲੋਂ ਆਪਣੀ ਪਹੁੰਚ ਅਨੁਸਾਰ ਫੋਨ ਕਰਵਾ ਕੇ ਕੰਮ ਕਢਵਾ ਲੈਂਦੇ ਹਾਂ, ਠੀਕ ਹੈ ਨਾ? ਇਸੇ ਕਰਕੇ ਅਸੀਂ ਉਹਨਾਂ ਨਾਲ ਫੋਟੋਆਂ ਪਾਉਂਦੇ ਹਾਂ, ਲੋਕਾਂ 'ਚ ਆਪਣੀ ਚੜ੍ਹਾਈ ਦਿਖਾਉਣ ਤੇ ਮੰਤਰੀ ਸੰਤਰੀ ਦੀ ਚਾਪਲੂਸੀ ਨੂੰ। ਗੁੱਸਾ ਨਾ ਕਰਿਓ, ਚਾਪਲੂਸੀ ਹੀ ਹੁੰਦੀ ਆ ਵੈਸੇ। ਜੇ ਅਸੀਂ ਆਪਣੇ ਦੁਨਿਆਵੀ ਕੰਮ ਵਾਸਤੇ ਮੰਤਰੀ ਸੰਤਰੀ ਅਫਸਰ ਤੱਕ ਪਹੁੰਚ ਰੱਖਦੇ ਹਾਂ, ਮਾਣ ਕਰਦੇ ਹਾਂ, Granthi Singh ਤੁਹਾਡੇ ਸਿਰਫ ਦੁਨਿਆਵੀ ਕੰਮ ਹੀ ਨਹੀਂ ਕਰਾਉਂਦਾ, ਉਹ ਤੁਹਾਡੇ ਲੋਕ ਤੇ ਪਰਲੋਕ ਸਵਾਰਨ ਦਾ ਰਾਹ ਹੈ। ਤੇ ਇਸੇ ਕਰਕੇ ਆਪਾਂ Granthi Singh ਵਾਸਤੇ ਇੱਕ ਸ਼ਬਦ ਵਰਤਦੇ ਹਾਂ, Guru da Wazir. ਕੋਈ ਰਾਜਾ ਹੁੰਦਾ, ਉਹਦੀ ਕੈਬਨਿਟ ਹੁੰਦੀ ਹੈ ਤੇ ਉਹਨਾਂ ਵਿੱਚ ਉਹਦੇ ਵਜ਼ੀਰ ਹੁੰਦੇ ਆ ਜਿਹੜੇ ਰਾਜੇ ਤੋਂ ਬਾਅਦ ਦੂਜੇ ਨੰਬਰ ਤੇ ਆਉਂਦੇ ਆ। Granthi Singh ਹੈ ਦੁਨੀਆ ਦੇ ਮਾਲਕ ਰਾਜੇ Guru da Wazir.
ਸੋਚੋ, Granthi Singh ਦੀ ਪਹੁੰਚ ਕਿੰਨੀ ਹੋਊਗੀ? ਕਦੇ ਸੋਚਿਆ ਆਪਾਂ? ਤੁਹਾਡਾ ਕੋਈ ਦੁਨਿਆਵੀ ਕੰਮ ਅੜਿਆ, ਬਾਹਰ ਦਾ ਵੀਜ਼ਾ ਨਹੀਂ ਲੱਗਦਾ, ਔਲਾਦ ਹੈ ਨਹੀਂ, ਧੀ ਪੁੱਤ ਬਿਮਾਰ ਹੈ ਜਾਂ ਕੋਈ ਹੋਰ ਮੰਗ ਹੈ, ਤਾਂ ਆਪਾਂ ਗੁਰਦੁਆਰੇ ਜਾ ਕੇ Granthi Singh ਕੋਲੋਂ ਅਰਦਾਸ ਕਰਵਾਉਂਦੇ ਹਾਂ, ਕਿਉਂਕਿ ਉਹ Guru da Wazir ਹੈ। ਜੇ ਧਾਰਮਿਕ ਤੌਰ ਤੇ ਵੇਖੀਏ ਤਾਂ Granthi Singh ਜਦੋਂ ਨਿਤਨੇਮ ਦੀ ਅਰਦਾਸ ਕਰਦੇ ਆ, ਉਹ ਅਰਦਾਸ ਵਿੱਚ ਸ਼ਬਦ ਬੋਲਦੇ ਆ ਵੀ ਸਮੂਹ ਨਗਰ ਨਿਵਾਸੀ ਸੰਗਤ ਨੂੰ ਨਾਮ ਬਾਣੀ ਦੀ ਦਾਤ ਬਖਸ਼ੋ ਪਾਤਸ਼ਾਹ, ਨਿਤਨੇਮ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ ਪਾਤਸ਼ਾਹ। ਇੰਨੀ ਤਾਕਤ ਹੈ ਇੱਕ Granthi Singh ਕੋਲ ਕਿ ਉਹ ਦੁਨਿਆਵੀ ਤੇ ਧਾਰਮਿਕ ਦੋਹੇ ਕਾਰਜ ਸਫਲ ਕਰਨ ਦੀ ਤਾਕਤ ਰੱਖਦੇ ਆ। ਮੈਂ ਤਾਂ ਪੁੱਛਿਆ ਸੀ ਵੀ ਕਦੇ ਇੰਨੀ ਤਾਕਤ ਦੇ ਮਾਲਕ Granthi Singh ਨਾਲ ਫੋਟੋ ਖਿਚਵਾ ਕੇ ਪਾਈ ਆ ਆਪਣੇ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ? Granthi Singh ਪੂਰੀ ਦੁਨੀਆ 'ਚ ਇਕਲੌਤੇ ਅਜਿਹੇ ਵਜ਼ੀਰ ਆ ਜਿਹੜੇ ਰਾਜੇ ਤੱਕ ਉਸ ਦੀ ਪਰਜਾ ਦੀ ਆਵਾਜ਼ ਪਹੁੰਚਾਉਣ ਲੱਗੇ ਕੋਈ ਫੀਸ ਨਹੀਂ ਲੈਂਦੇ, ਕੋਈ ਰਿਸ਼ਵਤ ਨਹੀਂ ਲੈਂਦੇ ਤੇ ਦੋ ਟਾਈਮ ਹੁੰਦੀ ਅਰਦਾਸ ਦੇ ਵਿੱਚ ਪੂਰੇ ਨਗਰ, ਪੂਰੇ ਇਲਾਕੇ ਦੀ ਚੜ੍ਹਦੀ ਕਲਾ, ਦੁੱਧ ਪੁੱਤ ਦੀ ਦਾਤ, ਮਾਲ ਡੰਗਰ ਦਾ ਭਲਾ, ਫਸਲਵਾੜੀ 'ਚ ਵਾਧਾ, ਦੇਸ਼ ਵਿਦੇਸ਼ ਗਏ ਪਿੰਡ ਵਾਸੀਆਂ ਦੇ ਕਾਰੋਬਾਰਾਂ ਵਿੱਚ ਵਾਧੇ ਦੀ ਅਰਦਾਸ ਕਰਦੇ ਆ। ਚਾਹੇ ਕੋਈ ਪਿੰਡ ਵਾਸੀ ਉਹਨੂੰ ਅਜਿਹਾ ਕਰਨ ਨੂੰ ਕਹੇ ਚਾਹੇ ਨਾ, ਕੋਈ Granthi Singh ਨੂੰ ਮਾਇਆ ਰੂਪ ਵਿੱਚ ਭੇਟਾ ਦੇਵੇ ਚਾਹੇ ਨਾ, ਕੋਈ Granthi Singh ਨੂੰ ਮਹੀਨੇ ਮੱਸਿਆ ਸੰਗਰਾਂਦ ਕੋਈ ਰਸਦ, ਕੋਈ ਛਮਾਈ ਤਮਾਈ ਕਣਕ ਦੇਵੇ, ਆਟਾ ਦੇਵੇ ਜਾਂ ਨਾ। ਇਹ ਹੈ ਗੁਰੂ ਦੀ ਬਖਸ਼ਿਸ਼ ਜਿਹੜੀ ਇੱਕ Granthi Singh ਨੂੰ ਮਿਲੀ ਹੈ ਤੇ ਅਸੀਂ ਫੋਕੀ ਟੌਰ ਦਿਖਾਉਣ ਨੂੰ ਫੋਟੋਆਂ ਕਿਹਨਾਂ ਨਾਲ ਪਾਉਂਦੇ ਹਾਂ? ਅਸੀਂ ਆਪਣੇ ਬੱਚਿਆਂ ਨੂੰ ਅਫਸਰ ਬਣਾਉਣ ਦਾ ਸੋਚ ਲਿਆ, ਕਦੇ ਗ੍ਰੰਥੀ ਬਣਾਉਣ ਦਾ ਕਿਉਂ ਨਹੀਂ ਸੋਚਿਆ? ਅਸੀਂ ਆਪਣੇ ਬੱਚੇ ਬਾਹਰ ਭੇਜਣ ਦਾ ਸੋਚ ਲਿਆ, ਪਰ ਇਹ ਕਦੇ ਸੋਚਿਆ ਵੀ ਸਾਡੇ ਪਿੰਡ 'ਚ ਗੁਰਦੁਆਰਾ ਸਾਹਿਬ 'ਚ Granthi Singh ਦੀ ਸੇਵਾ ਕਰਨ ਵਾਲਾ ਕਿੱਥੋਂ ਲਿਆਉਣਾ? ਅਸੀਂ ਨਿੱਜੀ ਸਵਾਰਥਾਂ ਨੂੰ ਲੀਡਰਾਂ, ਅਫਸਰਾਂ ਨਾਲ ਫੋਟੋਆਂ ਖਿਚਾਉਣ ਤੁਰ ਪਏ, ਪਰ ਜਿਹੜਾ ਗ੍ਰੰਥੀ ਸਾਡੀ ਰੋਜ਼ਾਨਾ ਦੋ ਟਾਈਮ ਬਿਨਾਂ ਪੁੱਛੇ, ਬਿਨਾਂ ਕੁਛ ਮੰਗੇ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਕਦੇ ਉਹਦਾ ਹਾਲ ਪੁੱਛਿਆ ਆਪਾਂ? ਜੇ ਅਸੀਂ ਅਜਿਹਾ ਨਹੀਂ ਕਦੇ ਸੋਚਿਆ ਤਾਂ ਫਿਰ ਕਸੂਰ ਕਿਸ ਦਾ? ਫਿਰ ਅਸੀਂ ਕਿਸ ਨੂੰ ਦੋਸ਼ ਦਈਏ ਕਿ ਪੰਜਾਬ 'ਚ ਸਿੱਖੀ ਖਤਮ ਹੋ ਰਹੀ ਹੈ? ਅਸੀਂ ਕਿਉਂ ਨਾ ਸੋਚਿਆ ਕਿ Granthi Singh ਉਸ ਥਾਂ ਤੇ ਬੈਠੇ ਆ ਜਿੱਥੇ ਕਦੇ ਬਾਬਾ ਬੁੱਢਾ ਸਾਹਿਬ ਮਹਾਰਾਜ ਬਿਰਾਜਮਾਨ ਸੀਗੇ। ਉਹ ਬਾਬਾ ਬੁੱਢਾ ਸਾਹਿਬ ਜੀ ਜਿਨ੍ਹਾਂ ਨੇ ਵੱਡ ਯੋਧੇ ਪਰਉਪਕਾਰੀ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਮੀਰੀ ਪੀਰੀ ਦੀਆਂ ਸ੍ਰੀ ਸਾਹਿਬ ਪਹਿਨਾਈਆਂ ਨੇ। ਸੰਥਿਆ ਪ੍ਰਾਪਤ ਇੱਕ Granthi Singh ਜਿਹੜਾ ਗੁਰੂ ਦੀ ਸੇਵਾ ਨੂੰ ਕਿਰਤ ਵਜੋਂ ਨਹੀਂ ਸਗੋਂ ਸੇਵਾ ਰੂਪ ਵਿੱਚ ਕਰਦੇ ਆ, ਜਿਹੜੇ ਪਿੰਡ ਦੇ ਬੱਚਿਆਂ ਤੋਂ ਵੱਡਿਆਂ ਤੱਕ ਸਭ ਨੂੰ ਗੁਰੂ ਨਾਲ ਜੋੜਦੇ ਆ, ਜਿਹੜੇ ਬੱਚਿਆਂ ਦੀਆਂ ਧਾਰਮਿਕ ਕਲਾਸਾਂ ਤੋਂ ਚੱਲ ਕੇ ਬੱਚੇ ਨੂੰ ਕੀਰਤਨ ਤੱਕ ਪਹੁੰਚਾਉਂਦੇ ਆ, ਜਿਹੜੇ ਪਿੰਡ ਦੀ ਫੁਲਵਾੜੀ 'ਚ Gurbani ਦੇ ਬੂਟੇ ਲਾਉਂਦੇ ਆ, ਉਹਨਾਂ ਦਾ ਸਤਿਕਾਰ ਤੇ ਸਹਿਯੋਗ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਜਿਸ ਹਿਸਾਬ ਨਾਲ ਸਿੱਖੀ ਨੂੰ ਘੇਰੇ ਪੈ ਰਹੇ ਆ, Granthi Singh ਹੀ ਸਿੱਖੀ ਦੇ ਬੂਟੇ ਨੂੰ ਜਦੋਂ ਪਾਣੀ ਦੇਣ ਦਾ ਕਾਰਜ ਕਰਦੇ ਨੇ। ਪ੍ਰਚਾਰਕ, ਢਾਡੀ, ਕਵੀਸ਼ਰ, ਕੀਰਤਨੀਏ ਇਹ ਸਮਾਗਮਾਂ ਤੇ ਹੀ ਪਿੰਡ ਆਉਣਗੇ, ਪਰ Granthi Singh ਉਹ ਆ ਜਿਹਨੇ ਸਾਰਾ ਸਮਾਂ ਪਿੰਡ ਦੀ ਪਨੀਰੀ ਨੂੰ ਸਿੱਖੀ ਨਾਲ ਜੋੜ ਕੇ ਰੱਖਣਾ।
ਗਾਉਣ ਵਾਲਿਆਂ ਨੂੰ, ਕਬੱਡੀ ਦੇ ਖਿਡਾਰੀਆਂ ਨੂੰ ਟਰੈਕਟਰਾਂ ਗੱਡੀਆਂ ਨਾਲ ਸਨਮਾਨਿਤ ਕਰਨ ਵਾਲੇ ਵੀਰੋ, ਕੀ Granthi Singh ਸਿਰਫ ਮੇਲਿਆਂ ਟੂਰਨਾਮੈਂਟਾਂ ਤੇ ਅਰਦਾਸਾਂ ਕਰਨ ਨੂੰ ਹੀ ਰੱਖੇ ਆ? ਅਸੀਂ ਖੁਦ ਨੂੰ ਸਵਾਲ ਕਰੀਏ ਕਿ ਅਸੀਂ Granthi Singh ਨੂੰ ਸਿਰਫ ਸਵੇਰੇ ਸ਼ਾਮ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਤਨਖਾਹ ਤੇ ਹੀ ਰੱਖਿਆ, ਜਾਂ ਫਿਰ ਮੱਝ ਗਵਾਚ ਗਈ, ਟਰਾਲੀ ਚੋਰੀ ਹੋ ਗਈ, ਸਾਡੇ ਫਲਾਣੇ ਬਾਬੇ ਦਾ ਲੰਗਰ ਹੈ ਜੀ, ਅਨਾਉਂਸਮੈਂਟ ਕਰ ਦਿਓ ਬਾਬਾ ਜੀ, ਬਸ ਇਸੇ ਕੰਮ ਨੂੰ ਰੱਖਿਆ। ਕਦੇ ਕਿਸੇ ਮੰਤਰੀ ਸੰਤਰੀ ਦੇ ਪੀਏ ਨੂੰ, ਕਿਸੇ ਡੀਸੀ ਦੇ ਰੀਡਰ ਨੂੰ ਕਦੇ ਜਾ ਕੇ ਇਸ ਤਰ੍ਹਾਂ ਹੁਕਮ ਚਾੜਿਆ ਜਿਵੇਂ ਇੱਕ Granthi Singh ਤੇ ਹੁਕਮ ਚਲਾਉਨੇ ਆਪਾਂ ਵੀ ਬਾਬਾ ਫਲਾਣੇ ਸਾਡੇ ਨਿਆਣੇ ਦੇ ਚਪੇੜ ਮਾਰ ਗਿਆ, ਅਨਾਉਂਸਮੈਂਟ ਕਰ ਵੀ ਉਹਦੇ ਤੇ ਪੰਚਾਇਤ ਕਰਨੀ ਹੈ। ਆਖੇ ਬਾਬਾ ਫਲਾਣੇ ਬਾਬੇ ਦੀ ਕਬਰ ਤੇ ਮੇਲਾ ਲੱਗਣਾ, ਅਨਾਉਂਸਮੈਂਟ ਕਰ ਦੇ। ਬਾਬਾ ਜਗਰਾਤਾ ਕਰਾਉਣਾ, ਅਨਾਉਂਸਮੈਂਟ ਕਰ ਦੇ। ਇੱਕ ਦੂਜਾ ਪਹਿਲੂ ਜਿਹੜਾ ਗ੍ਰੰਥੀ ਸਿੰਘਾਂ ਦੇ ਧਿਆਨ ਦੇਣ ਵਾਲਾ ਕਿ ਬਹੁਤਾਤ ਦੇਖਿਆ ਗਿਆ ਕਿ Granthi Singh ਵੀ ਹੁਣ ਗੁਰੂ ਦੀ ਸੇਵਾ ਨਾਲੋਂ ਇਸ ਨੂੰ ਕਿੱਤੇ ਵਜੋਂ ਅਪਣਾਉਂਦੇ ਆ। ਵੱਧ ਤੋਂ ਵੱਧ ਰੌਲ ਲਾਉਣੀਆਂ, ਵੱਧ ਤੋਂ ਵੱਧ ਪਾਠ ਕਰਨੇ, ਬਹੁਤਾਤ ਭੇਟਾਂ ਲੈਣੀਆਂ, ਇਸੇ ਪਾਸੇ ਹੋ ਚੁੱਕੇ ਆ। ਸਾਰੇ ਨਹੀਂ, ਪਰ ਕਾਫੀ ਥਾਵਾਂ ਤੇ ਅਜਿਹਾ ਵੇਖਿਆ ਗਿਆ। ਤੇ ਸਾਡੇ ਗਰਕਣ ਦਾ ਇੱਕ ਕਾਰਨ ਇਹ ਵੀ ਹੈ ਕਿ ਸਾਡੇ ਗ੍ਰੰਥੀ ਸਿੰਘਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਸੇਵਾ ਦੀ ਥਾਂ ਤੇ ਕਿੱਤੇ ਵਜੋਂ ਨਿਭਾਉਣਾ ਸ਼ੁਰੂ ਕਰਤਾ। ਗੁਰੂ ਦੀ ਵਜ਼ੀਰੀ ਨੂੰ ਪ੍ਰੋਫੈਸ਼ਨ ਵਜੋਂ ਲਿਆ ਤੇ ਨਤੀਜਾ ਤੁਹਾਡੇ ਸਾਹਮਣੇ ਹੈ। ਗੁਰੂ ਘਰਾਂ 'ਚ ਕਈ ਮਨਮਤੀ ਕਾਰਜ ਹੁੰਦੇ ਆ, ਚਾਹੇ ਉਹ ਵਿਆਹਾਂ ਸ਼ਾਦੀਆਂ ਤੇ ਹੋਣ ਤੇ ਚਾਹੇ ਮਰਗ ਦੇ ਭੋਗਾਂ ਤੇ। Granthi Singh ਪਾਠ ਕਰਾਉਣ ਵਾਲੇ ਪਰਿਵਾਰ ਤੋਂ ਭੇਟਾਂ ਲੈਣ ਮਾਰੇ ਮਨਮਤ ਕਰਮਕਾਂਡਾਂ ਖਿਲਾਫ ਬੋਲਦੇ ਹੀ ਨਹੀਂ। ਕਈ ਥਾਵਾਂ ਤੇ ਕਰਵਾ ਚੌਥ ਦੀਆਂ ਕਥਾਵਾਂ ਗ੍ਰੰਥੀ ਕਰਦੇ ਦੇਖੇ ਆ, ਕਈ ਥਾਵਾਂ ਤੇ ਪੁੱਛਾਂ ਦੇਣ ਦਾ ਪਖੰਡ ਕਰਦੇ ਆ Granthi Singh. ਪਰ ਕਈ ਟਕਸਾਲੀ ਸਿੰਘ ਜਾਂ ਕਿਸੇ ਚੰਗੇ ਉਸਤਾਦ ਦੇ ਚੰਡੇ Granthi Singh ਵੀ ਵੇਖੇ ਆ, ਜਿਹੜੇ ਗੁਰਮਤਿ ਸਿਧਾਂਤ ਤੋਂ ਬਿਨਾਂ ਕੋਈ ਕਾਰਜ ਗੁਰਦੁਆਰੇ 'ਚ ਹੋਣ ਨਹੀਂ ਦਿੰਦੇ। ਉਹਨਾਂ ਨੂੰ ਪਤਾ ਹੁੰਦਾ ਵੀ ਪਿੰਡ ਵਾਲਿਆਂ ਤੇ ਕਮੇਟੀ ਵਾਲਿਆਂ ਨੇ ਕਹਿਣਾ ਬਾਬਾ ਚਲਾ ਜਾ ਹੁਣ, ਅਗਲੇ ਕਛਹਿਰਾ ਪਰਨਾ ਮੋਢੇ ਤੇ ਹੀ ਰੱਖਦੇ ਆ, ਪਰ ਸਿਧਾਂਤ ਨਾਲ ਕੋਈ ਕੰਪਰੋਮਾਈਜ਼ ਨਹੀਂ। ਲੋੜ ਹੈ ਸਾਨੂੰ ਲੋਕਾਂ ਨੂੰ ਕਿ ਅਸੀਂ ਆਪਣੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰੀਏ। ਲੋੜ ਹੈ ਗ੍ਰੰਥੀ ਸਿੰਘਾਂ ਨੂੰ ਕਿ ਉਹ ਪਿੰਡ ਦੀ ਫੁਲਵਾੜੀ ਨੂੰ Gurbani ਦੀ ਮਹਿਕ ਨਾਲ ਮਹਿਕਾਉਂਦੇ ਰਹਿਣ, ਮਨਮਤੀ ਕਾਰਜਾਂ ਨੂੰ ਤਿਲਾਂਜਲੀ ਦੇ ਕੇ ਗੁਰਮਤਿ ਦੇ ਧਾਰਨੀ ਖੁਦ ਵੀ ਹੋਣ, ਲੋਕਾਂ ਨੂੰ ਵੀ ਪ੍ਰੇਰਨਾ ਕਰਨ, ਤਾਂ ਕਿ ਅਸੀਂ ਸਿੱਖੀ ਦੀ ਮਹਿਕ ਨਾਲ ਆਪਣਾ ਪਿੰਡ, ਆਪਣਾ ਘਰ, ਆਪਣਾ ਇਲਾਕਾ ਮਹਿਕਾ ਸਕੀਏ। ਗੁਰਪੁਰਬ ਤੇ ਰਾਤਾਂ ਜਾਗਣ ਵਾਲੇ ਨੌਜਵਾਨ ਘਟ ਗਏ, ਨਿਤਨੇਮ ਕਰਨ ਵਾਲੇ ਨਿੱਕੇ ਬੱਚੇ ਘਟ ਗਏ। ਆਓ ਉਹਨਾਂ ਨੂੰ ਵਾਪਸ ਗੁਰਦੁਆਰਾ ਸਾਹਿਬ ਲੈ ਕੇ ਆਈਏ। ਜੇ ਬੱਚਿਆਂ ਨੂੰ Granthi Singh ਨਹੀਂ ਵੀ ਬਣਾਉਣਾ ਤਾਂ ਕੋਈ ਗੱਲ ਨਹੀਂ, ਕਿਉਂਕਿ ਮਾਂ ਪਿਓ ਦੀਆਂ ਬੱਚਿਆਂ ਨੂੰ ਲੈ ਕੇ ਦੁਨਿਆਵੀ ਤਰੱਕੀ ਦੀਆਂ ਖੁਆਇਸ਼ਾਂ ਹੁੰਦੀਆਂ, ਹੋਣੀਆਂ ਵੀ ਚਾਹੀਦੀਆਂ, ਇਹ ਵੀ ਕੋਈ ਗਲਤ ਨਹੀਂ ਹੈਗਾ। ਪਰ ਹਰ ਮਾਂ-ਬਾਪ ਦਾ ਧਾਰਮਿਕ ਫਰਜ਼ ਹੈ ਕਿ ਜਿਸ ਜੀਵ ਨੂੰ ਧਰਤੀ ਤੇ ਅਕਾਲ ਪੁਰਖ ਜੀ ਨੇ ਤੁਹਾਡੇ ਰਾਹੀਂ ਭੇਜਿਆ, ਜਨਮ ਦਿੱਤਾ ਹੈ, ਉਸ ਦਾ ਪਾਲਣ ਪੋਸ਼ਣ ਜਿੱਥੇ ਤੁਸੀਂ ਕਰਨਾ, ਇੱਕ ਸੁਚੱਜਾ ਇਨਸਾਨ ਬਣਾਉਣ ਦਾ ਫਰਜ਼ ਵੀ ਤੁਹਾਡੇ ਤੇ ਲਾਗੂ ਹੈ। ਸੋ ਆਪਣੇ ਬੱਚੇ ਨੂੰ Gurbani ਸੰਥਿਆ ਕਰਾਓ, ਗੱਤਕਾ ਤੇ ਘੋੜਸਵਾਰੀ ਵਰਗੇ ਗੁਰੂ ਸਾਹਿਬਾਨ ਦੇ ਬਖਸ਼ਿਸ਼ ਕੀਤੇ ਗੁਣਾਂ ਦੀ ਦਾਤ ਉਹਨਾਂ ਦੀ ਝੋਲੀ ਪਾਓ। ਨਾਲ ਹੀ ਰੀਲਾਂ ਤੇ ਗਾਣਿਆਂ ਤੇ ਨੱਚਣ ਨਾਲੋਂ ਕਿਤੇ ਵਧੀਆ ਜੇ ਉਹ ਗੁਰੂ ਦੇ ਲੜ ਲੱਗਣ, ਬੱਚੇ ਦੁਨਿਆਵੀ ਤੇ ਧਾਰਮਿਕ ਤਰੱਕੀ ਦੇ ਰਾਹ ਤੁਰਨ, ਤਾਂ ਕਿ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਸਿੱਖੀ ਨਾਲ ਜੁੜੀਆਂ ਰਹਿਣ। ਸੋ ਇੰਨੀਆਂ ਬੇਨਤੀਆਂ ਸਨ ਜਿਹੜੀਆਂ ਤੁਹਾਡੇ ਤੱਕ ਸਾਡੇ ਪ੍ਰਚਾਰਕਾਂ ਨੇ, ਸਾਡੇ ਜਥੇਦਾਰਾਂ ਨੇ ਪਹੁੰਚਾਉਣੀਆਂ ਸੀ। ਉਹ ਇਹ ਕਾਰਜ ਨਹੀਂ ਕਰ ਰਹੇ ਤਾਂ ਸਾਡੇ ਵਰਗੇ ਯੂਟਿਊਬਰਾਂ ਨੂੰ ਇਹ ਸੇਵਾ ਕਰਨ ਦੀ ਲੋੜ ਪੈ ਗਈ ਹੈ। ਨਿੱਜੀ ਰੂਪ 'ਚ ਮੇਰਾ ਇਹ ਮੰਨਣਾ ਹੈ ਕਿ ਗ੍ਰੰਥੀ ਸਿੰਘਾਂ ਨੂੰ ਗੁਰੂ ਦੇ ਵਜ਼ੀਰ ਸਮਝ ਕੇ ਅਸੀਂ ਵੀ ਸਤਿਕਾਰ ਦਈਏ ਕਿ ਉਹ ਸਿੱਖੀ ਦੀ ਸੇਵਾ ਕਰਨ, ਸਾਡੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ। ਤੇ ਦੂਜਾ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੈ ਕਿ ਉਹ ਗੁਰੂ ਵੱਲੋਂ ਬਖਸ਼ਿਸ਼ ਕੀਤੀ ਸੇਵਾ ਨੂੰ ਗੁਰੂ ਓਟ ਸਦਕਾ ਗੁਰੂ ਦੇ ਭੈ ਭਾਣੇ 'ਚ ਨਿਭਾਉਣ, ਤਾਂ ਕਿ ਸਿੱਖੀ ਦੀ ਚੜ੍ਹਦੀ ਕਲਾ ਹੋ ਸਕੇ। ਸੋ ਵੀਡੀਓ ਚੰਗੀ ਲੱਗੀ ਤਾਂ ਇਹ ਵੀਡੀਓ ਹਰ ਗ੍ਰੰਥੀ ਸਿੰਘ ਤੱਕ ਪਹੁੰਚਾਓ, ਹਰ ਪਿੰਡ, ਹਰ ਨਗਰ ਦੀ ਗੁਰਦੁਆਰਾ ਸਾਹਿਬ ਦੀ ਕਮੇਟੀ ਤੱਕ ਪਹੁੰਚਾਓ, ਹਰ ਸਿੱਖ ਤੱਕ ਪਹੁੰਚਾਓ, ਤਾਂ ਕਿ ਸਾਰੇ ਰਲ ਕੇ ਆਪਾਂ ਸਿੱਖੀ ਦੀ ਸੇਵਾ 'ਚ ਆਪਣਾ ਬਣਦਾ ਸਰਦਾ ਯੋਗਦਾਨ ਪਾ ਕੇ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣ ਸਕੀਏ। ਅਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਸਬਸਕ੍ਰਾਈਬ ਕਰੋ ਤੁਹਾਡਾ ਆਪਣਾ ਚੈਨਲ Panjab Flame, ਜਿੱਥੇ ਹੁੰਦੀਆਂ ਨੇ ਹਮੇਸ਼ਾ ਚੜ੍ਹਦੀ ਕਲਾ ਦੀਆਂ ਗੱਲਾਂ।